ਹਾਂਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dashmesh Turban Store ਤੇ ਤੁਹਾਡਾ ਸਵਾਗਤ ਹੈ ਜੀ। ਹੁਣ ਤੁਹਾਡੇ ਲਈ ਅਸੀਂ ਪੱਕੇ ਰੰਗਾਂ ਦੀਆਂ ਪੱਗਾਂ ਲੈ ਕੇ ਆਏ ਹਾਂ। ਤੁਸੀਂ ਸਾਡੇ ਤੋਂ ਘਰ ਬੈਠੇ ਹੀ ਆਪਦੀਆਂ ਪੱਗਾਂ ਮੰਗਵਾ ਸਕਦੇ ਹੋ। ਹਾਂਜੀ, ਹੁਣ ਤੁਹਾਡੇ ਲਈ ਇੱਕ ਸੋਹਣੇ ਜਿਹੇ ਕਲਰ, ਜਿਹੜੇ ਆਪਾਂ ਕਹਿੰਦੇ ਹਾਂ ਗਰਮੀਆਂ ਦੇ ਕਲਰ ਹੁੰਦੇ ਆ, ਤੇ ਲਾਈਟ ਕਲਰ ਦੇ ਨਾਲ ਜੇ ਠੰਡੇ ਠੰਡੇ ਜਿਹੇ ਰੰਗ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਆਪਾਂ ਨੂੰ ਬਾਹਲੇ ਅੱਖਾਂ 'ਚ ਨਾ ਵੱਜਣ, ਉਹ ਕਲਰ ਤੁਹਾਡੇ ਲਈ ਲੈ ਕੇ ਆਏ ਆ ਜੀ। ਤੇ ਕਲਰ ਆਪਾਂ ਕੋਈ ਬਾਹਲੇ ਨਹੀਂ, ਕੋਈ ਪੰਜ ਚਾਰ ਕਲਰ ਤੁਹਾਨੂੰ ਦਿਖਾਵਾਂਗੇ। ਤੁਸੀਂ ਸਾਡੇ ਤੋਂ ਕਲਰ ਚਾਰਟ ਮੰਗਵਾ ਸਕਦੇ ਹੋ ਸਾਡੇ WhatsApp ਦੇ ਉੱਪਰ ਜਾਂ ਸਾਡੇ Instagram ਦੇ ਉੱਪਰ ਜਿਹੜਾ ਸਾਡਾ ਪੇਜ ਬਣਿਆ ਹੋਇਆ, ਤੁਸੀਂ ਉਹਦੇ 'ਤੇ ਤੁਸੀਂ ਆਪਣਾ ਮੈਸੇਜ ਭੇਜ ਕੇ ਮੰਗਵਾ ਸਕਦੇ ਹੋ। ਸਭ ਤੋਂ ਪਹਿਲਾਂ ਦੇਖੋ, ਆਪਣਾ ਕਲਰ ਹੈਗਾ ਜੀ ਬਿਸਕੁਟ ਕਲਰ, ਠੀਕ ਹੈ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ, ਕਿਉਂਕਿ ਕਲਰ ਦੇ ਟੂਨਾਂ ਅਲੱਗ-ਅਲੱਗ ਹੁੰਦੀਆਂ ਤਾਂ ਕਰਕੇ। ਤੇ ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp ਦੇ ਉੱਪਰ ਤੁਸੀਂ ਮੈਸੇਜ ਕਰ ਦਿਓ। ਤੇ ਇਹ ਹੈਗਾ ਜੀ ਬਿਸਕੁਟ ਕਲਰ। ਬਿਸਕੁਟ ਕਲਰ ਬਹੁਤ ਸੋਹਣਾ ਕਲਰ ਹੈ ਇਹ। ਤੇ ਜਦੋਂ ਤੁਸੀਂ ਲਾਈਟ ਡਾਰਕ ਦੇ ਨਾਲ, ਜਿਵੇਂ ਸ਼ਰਟ ਦੇ ਨਾਲ ਤੁਸੀਂ ਆਪਦੀ ਪੱਗ ਬੰਨ੍ਹ ਸਕਦੇ ਹੋ। ਦੂਜਾ ਕਲਰ ਹੈਗਾ ਜੀ ਆਪਣਾ ਪਿੰਕ ਦੇ ਵਿੱਚ ਆਉਂਦਾ ਜੀ, ਹਲਕੀ ਟੂਨ ਹੈ ਇਹ ਪਿੰਕ ਦੀ, ਗ੍ਰੀਨ ਆਪਾਂ ਕਹਿ ਸਕਦੇ ਪਿਆਜੀ ਦੇ ਵਿੱਚ ਆ ਸਕਦਾ ਜੀ ਇਹ, ਠੀਕ ਹੈ। ਹਲਕੇ ਹਲਕੀ ਪਿੰਕ ਟੂਨ ਦੇ ਵਿੱਚ ਪਿਆਜੀ ਕਲਰ ਹੈ ਜੀ ਇਹ, ਬਹੁਤ ਸੋਹਣਾ ਕਲਰ ਹੈ, ਕਿਉਂਕਿ ਟੂਨਾਂ ਅਲੱਗ-ਅਲੱਗ ਹੈ ਜੀ, ਠੀਕ ਹੈ। ਤਾਂ ਕਰਕੇ ਤੁਸੀਂ WhatsApp ਦੇ ਉੱਪਰ ਸਾਨੂੰ ਮੈਸੇਜ ਕਰੋ ਤੇ ਆਪਦੀ ਕਲਰ ਚਾਰਟ ਵੀ ਮੰਗਵਾ ਸਕਦੇ ਹੋ, ਜਾਂ ਆਹ ਕਲਰ ਚੰਗਾ ਲੱਗਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਜੀ। ਇਸ ਤੋਂ ਅਗਲਾ ਕਲਰ ਹੈਗਾ ਜੀ ਪਿਆਜੀ, ਲਾਈਟ ਪਿਆਜੀ। ਇਹ ਪੂਰਾ ਪਿਓਰ ਲਾਈਟ ਪਿਆਜੀ ਹੈ ਤੇ ਬਹੁਤ ਸੋਹਣਾ ਕਲਰ ਹੈ ਜੀ। ਤੇ ਇਹਦੇ ਨਾਲ ਤੁਹਾਨੂੰ ਅਸੀਂ 50 ਦਾ ਕੰਟਰਾਸਟ ਵੀ ਕਰਕੇ ਦੇਵਾਂਗੇ ਜੀ। ਉਸ ਤੋਂ ਬਾਅਦ ਆ ਗਿਆ ਜੀ, ਬਹੁਤ ਫੇਮਸ ਕਲਰ ਹੈ ਇਹ ਪੀਕੋ ਕਲਰ। ਇਹ ਹਲਕਾ ਜਿਹਾ ਲਾਈਟ ਪੀਕੋ ਕਲਰ ਹੈ ਜੀ, ਇੱਕ ਡਾਰਕ ਹੁੰਦਾ ਹੈਗਾ, ਇਹ ਲਾਈਟ ਪੀਕੋ ਕਲਰ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਜਾਮਣੀ ਕਲਰ ਜੀ, ਜਿਹੜਾ ਪਿੰਕ ਸ਼ੇਡ ਦੇ ਵਿੱਚ ਹਲਕਾ ਜਾਮਣੀ ਕਲਰ ਹੈ ਤੇ ਲਾਈਟ ਟੂਨ ਦੇ ਵਿੱਚ ਹੈ ਜੀ। ਡਾਰਕ ਟੂਨਾਂ ਵੀ ਪਈਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਤੁਸੀਂ ਇਹ ਦੇਖੋ ਕਿ ਇਹਦੇ ਵਿੱਚ ਆਪਣੇ ਕੋਲ ਬਹੁਤ ਸੋਹਣਾ ਕਲਰ ਹੈ ਇਹ। ਤੇ ਆਸ ਕਰਦਾ ਜੀ ਤੁਹਾਨੂੰ ਚੰਗੇ ਲੱਗੇ ਹੋਣਗੇ। ਕੋਈ ਪੰਜ ਚਾਰ ਕਲਰ ਤੁਹਾਨੂੰ ਦਿਖਾਏ ਆ, ਅੱਗੇ ਅੱਗੇ ਹੋਰ ਵੀਡੀਓ ਮਿਲਣਗੇ ਤੁਹਾਨੂੰ। Thank you.